ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ। ਉਸੇ ਹੀ ਤਸਵੀਰਾਂ ਤੁਹਾਨੂੰ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੱਪਾ ਦਿੰਦਾ ਹੋਇਆ ਰਾਵਾਂ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿੰਨੀ ਖੂਬਸੂਰਤ ਤਸਵੀਰਾਂ ਨੇ, ਕਿ ਹਰ ਪ੍ਰਕਾਰ ਨਾਲ ਜਿਹੜੀਆਂ ਸੇਵਾਵਾਂ ਹੋ ਰਹੀਆਂ ਨੇ, ਐਸਜੀਪੀਸੀ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਕੀਤੇ ਹੋਏ ਨੇ। ਜਿਹੜੀਆਂ ਖਾਸ ਤਸਵੀਰਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਜਿੱਥੇ ਵੀ ਤੁਹਾਡੀ ਨਿਗਾਹ ਪਵੇਗੀ, ਉੱਥੇ ਹੀ ਸੰਗਤਾਂ ਦਾ ਅਥਾਹ ਸਮੁੰਦਰ ਦਿਖਾਈ ਦੇਵੇਗਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਪਿਆਰਿਆਂ ਦੀ ਅਗਵਾਈ ਹੇਠ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਤੇ ਉੱਥੇ ਰਾਵਾਂ ਦੇ ਵਿੱਚ ਜਾਂਦਾ ਹੋਇਆ, ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਅੰਮ੍ਰਿਤਸਰ ਦੇ ਜਾਂਦਾ ਹੋਇਆ ਤੇ ਫਿਰ ਮੁੜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੰਨ ਹੋਵੇਗਾ। ਉੱਥੇ ਹੀ ਗੱਲਬਾਤ ਵੀ ਜ਼ਰੂਰ ਕਰਾਂਗੇ, ਜਿਹੜੇ ਸ਼ਰਧਾਲੂ ਉੱਥੇ ਪਹੁੰਚੇ ਨੇ ਉਹਨਾਂ ਕੋਲੋਂ ਜਾਣਾਂਗੇ ਕਿੰਨਾ ਕੁ ਸਕੂਨ ਮਾਣਦੇ ਨੇ, ਕਿਉਂਕਿ ਗੁਰੂ ਦੀ ਕਿਰਪਾ ਤੁਸੀਂ ਦੇਖੋ ਕਿ ਹਰ ਬੰਨੇ ਅਲੱਗ-ਅਲੱਗ ਸੇਵਾਵਾਂ ਨਿਭਾਈਆਂ ਜਾ ਰਹੀਆਂ। ਉੱਥੇ ਦੇਖੋ ਫੁੱਲਾਂ ਦੀ ਸੇਵਾ ਕੋਈ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਲੰਗਰ ਪ੍ਰਸ਼ਾਦ ਲਗਾ ਕੇ ਬੈਠਾ, ਹਰ ਪ੍ਰਕਾਰ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਇਸ ਨਗਰ ਕੀਰਤਨ ਦੇ ਵਿੱਚ ਨਿਭਾਈਆਂ ਜਾ ਰਹੀਆਂ ਨੇ। ਸੋ ਜਿਹੜੇ ਸ਼ਰਧਾਲੂ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਲੱਗ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ, ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਸ਼ਮੂਲੀਅਤ ਕਰ ਰਹੇ, ਕਿੰਨਾ ਕੁ ਆਨੰਦ ਮਾਣ ਰਹੇ?
ਬਹੁਤ ਆਨੰਦ ਆਇਆ ਜੀ। ਸਿੱਖ ਜਗਤ ਵਾਸਤੇ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਸਭ ਤੋਂ ਵੱਡੀ ਜਿਹੜੀ ਦੇਣ ਗੁਰੂ ਨਾਨਕ ਦੇਵ ਜੀ ਸਿੱਖ ਜਗਤ ਵਾਸਤੇ, ਉਹਨਾਂ ਦੀ ਹੀ ਉਹ ਪਰਉਪਕਾਰ ਸਦਕਾ ਅੱਜ ਸਿੱਖ ਜਗਤ ਦੁਨੀਆ ਭਰ ਦੇ ਵਿੱਚ ਫਲਿਆ ਤੇ ਫੁੱਲਿਆ। ਉਹਨਾਂ ਦੀ ਕਿਰਪਾ ਸਦਕਾ ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਸੋ ਸੰਗਤਾਂ ਵੀ ਵਧਾਈਆਂ ਦਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅੱਜ ਜਿਹੜਾ ਵਿਸ਼ਾਲ ਨਗਰ ਕੀਰਤਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ, ਉਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਤੇ ਇੱਕ ਅਲੱਗ ਜਿਹੜਾ ਸਕੂਨ, ਅਲੱਗ ਜਿਹੜਾ ਆਨੰਦ ਆਪਾਂ ਇਹ ਮਾਣ ਰਹੇ ਹਾਂ, ਕਿਉਂਕਿ ਇਹ ਦਰਬਾਰ ਐਸਾ ਦਰਬਾਰ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਜੋ ਕਿ ਰੋਜ਼ ਦੀ ਗਿਣਤੀ ਦੀ ਗੱਲ ਕਰੀਏ, ਰੋਜ਼ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਇਸ ਦਰਬਾਰ ਤੇ ਪਹੁੰਚਦੇ ਨੇ। ਤੇ ਅੱਜ ਵੀ ਜਿਹੜਾ ਅਥਾਹ ਸਮੁੰਦਰ ਹੈ ਉਹ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਵਿੱਚ ਸ਼ਮੂਲੀਅਤ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਸੰਗਤਾਂ ਦੇ ਨਾਲ ਲਗਾਤਾਰ ਜਿਹੜੀ ਗੱਲਬਾਤ ਉਹ ਵੀ ਕਰ ਰਹੇ ਹਾਂ ਤੇ ਜਾਣ ਰਹੇ ਹਾਂ ਕਿੰਨਾ ਕੁ ਸਕੂਨ ਮਾਣ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ ਅੱਜ
ਵਾਹਿਗੁਰੂ ਜੀ? ਬਸ ਜੀ, ਸਾਰੀ ਸੰਗਤ ਨੂੰ, ਸਾਰਿਆਂ ਨੂੰ ਜੀ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਸੱਚੇ ਵਾਹਿਗੁਰੂ ਜੀ ਕਾ ਖਾਲਸਾ।
ਜੀ, ਜਿਹੜੇ ਦੂਰ ਦੁਰਾਡਿਓਂ ਕੋਈ ਸੰਗਤ ਨਹੀਂ ਪਹੁੰਚ ਪਾਉਂਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ, ਇਹੋ ਹੀ ਆ, ਸਾਰਿਆਂ ਨੂੰ ਇਹੋ ਹੀ ਬੇਨਤੀ ਆ ਕਿ ਆਪਣਾ ਮਹਾਰਾਜ ਦਾ ਨਾਮ ਲੈਣ, ਬਾਣੀ ਪੜ੍ਹਨ ਸਾਰੇ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਜੀ, ਵਾਹਿਗੁਰੂ।
ਜਿਹੜੀਆਂ ਸੰਗਤਾਂ ਵੀ ਕਹਿ ਰਹੀਆਂ ਨੇ ਕਿ ਅਸੀਂ ਇੱਥੇ ਆ ਕੇ ਸਕੂਨ ਮਾਣਦੇ ਹਾਂ, ਜਿਹੜੇ ਦੂਰ ਦੁਰਾਡੇ ਬੈਠੇ ਸੰਗਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜ਼ਰੂਰ ਇਸ ਦਰਬਾਰ ਤੇ ਜ਼ਰੂਰ ਪਹੁੰਚੋ, ਕਿਉਂਕਿ ਇਹ ਦਰਬਾਰ ਐਸਾ ਦਰਬਾਰ ਹੈ ਜਿੱਥੇ ਕਿ ਹਰ ਕੋਈ ਇੱਥੇ ਪਹੁੰਚਦਾ ਹੈ, ਕੋਈ ਵੀ ਵਿਤਕਰਾ ਨਹੀਂ ਕੀਤਾ ਜਾਂਦਾ ਇਸ ਦਰਬਾਰ ਦੇ ਵਿੱਚ। ਹਰ ਇੱਕ ਧਰਮ ਦੇ ਅ, ਜਿਹੜੇ ਲੋਕ ਨੇ ਇਸ ਦਰਬਾਰ ਤੇ ਪਹੁੰਚਦੇ ਨੇ। ਇੱਕ ਇਸ ਦਰਬਾਰ ਦੀ ਖਾਸ ਤਸਵੀਰ ਹੈ ਕਿ ਤੁਸੀਂ ਦੇਖੋ, ਹਰ ਪ੍ਰਕਾਰ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ। ਕਿਸੇ ਵੱਲੋਂ ਫੁੱਲਾਂ ਦੀ ਸੇਵਾ ਕੀਤੀ ਜਾ ਰਹੀ ਹੈ, ਕਿਸੇ ਵੱਲੋਂ ਪਾਣੀ ਤਰੋਂਕਿਆ ਜਾ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਾਵਾਂ ਦੇ ਵਿੱਚ। ਉੱਥੇ ਜਿਹੜੀਆਂ ਖਾਸ ਤਸਵੀਰਾਂ ਦਿਖਾਈ ਦੇ ਰਹੀਆਂ ਨੇ, ਗੱਲਬਾਤ ਵੀ ਜ਼ਰੂਰ ਕਰ ਰਹੇ ਹਾਂ ਤੇ ਗੱਲਬਾਤ ਵੀ ਜ਼ਰੂਰ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਅ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ?
ਗੁਰੂ ਪਾਤਸ਼ਾਹ ਜੀ ਦਾ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਪੁਰਬ ਹੈ ਤੇ ਜੋ ਲੁਕਾਈ ਨੂੰ ਉਹਨਾਂ ਸਤਿਗੁਰ ਦਿੱਤਾ ਹੈ ਨਾ, ਉਹ ਸਰਬੱਤ ਸਾਂਝਾ ਹੈ। ਸਭੇ ਸਾਂਝੀ ਵਾਸ ਆਏ ਕੋਈ ਦਿਸੇ ਅਬਾਰਾ ਜੀਓ। ਜਿਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਇਹ ਸਾਰਿਆਂ ਦਾ ਸਾਡੇ ਮਾਨਵ ਦਾ ਤੇ ਧਰਮ ਬਣਦਾ ਆ ਕਿ ਖੁਸ਼ੀ ਦੇ ਨਾਲ ਮਨਾਇਆ ਜਾਵੇ ਤੇ ਅਪਣਾਇਆ ਜਾਵੇ, ਉਹਨੇ ਸਿੱਖਿਆ ਤੇ ਚੱਲਿਆ ਜਾਵੇ। ਨਹੀਂ ਮਨਾਉਣਾ ਨਹੀਂ ਆ, ਆਪਾਂ ਨੂੰ ਮੰਨਣਾ ਵੀ ਚਾਹੀਦਾ ਜਾਂ ਉਹਨਾਂ ਨੂੰ ਮਨਾਉਣਾ ਨਹੀਂ, ਅਸੀਂ ਉਹ ਰੁੱਸੇ ਨਹੀਂ ਹੈ, ਅਸੀਂ ਰੁੱਸੇ, ਸਾਨੂੰ ਮੰਨਣਾ ਚਾਹੀਦਾ ਕਿ ਗੁਰੂ ਦੇ ਰਸਤੇ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ। ਇਹ ਸੰਗਤਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਗੁਰੂ ਗੁਰੂ ਕੋਲੋਂ ਅਲੱਗ-ਅਲੱਗ ਸਿੱਖਿਆਵਾਂ ਜਿਹੜੀਆਂ ਨੇ ਉਹ ਲੈਣੀ ਚਾਹੀਦੀਆਂ ਕਿ ਚੰਗੇ ਰਾਵਾਂ ਦੇ ਉੱਤੇ ਸਾਨੂੰ ਚੱਲਣ ਦੀ ਸਿੱਖਿਆ ਗੁਰੂ ਸਾਹਿਬ ਦਿੰਦੇ ਨੇ ਤੇ ਉਹਨਾਂ ਦੀ ਸਿੱਖਿਆ ਦੇ ਉੱਤੇ ਸਾਨੂੰ ਜ਼ਰੂਰ ਚੱਲਣਾ ਚਾਹੀਦਾ ਹੈ। ਉੱਥੇ ਦੇਖੋ ਕਿ ਅ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ ਵੱਖ-ਵੱਖ ਰਾਵਾਂ 'ਚ ਹੁੰਦਾ ਹੋਇਆ ਦਰਬਾਰ ਸਾਹਿਬ ਤੋਂ ਆਰੰਭਤਾ ਹੋਈ ਹੈ, ਵੱਖ-ਵੱਖ ਰਾਵਾਂ 'ਚ ਹੁੰਦਾ ਹੋਇਆ ਮੁੜ ਤੋਂ ਦਰਬਾਰ ਸਾਹਿਬ ਆ ਕੇ ਸੰਪੰਨ ਹੋਵੇਗਾ। ਤਾਂ ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ। ਜੋ ਲੋਕ, ਜੋ ਸ਼ਰਧਾਲੂ ਇੱਥੇ ਨਹੀਂ ਪਹੁੰਚ ਪਾਏ, ਉਹ ਜ਼ਰੂਰ ਘਰ ਬੈਠੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਘਰ ਬੈਠੇ ਜ਼ਰੂਰ ਗੁਰੂ ਦਾ ਲੜ ਲੱਗੋ, ਗੁਰੂ ਦੇ ਪ੍ਰਤੀ ਅ, ਜੁੜੋ, ਇਹ ਵੀ ਸੰਗਤਾਂ ਵੱਲੋਂ ਕਿਹਾ ਗਿਆ। ਤੇ ਇੱਕ ਅਲੱਗ ਜਿਹੜਾ ਆਨੰਦ ਹੈ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਮਿਲਦਾ ਹੈ ਤੇ ਤੁਸੀਂ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.